ਹਾਂਜੀ, ਅੱਜ ਆਪਾਂ ਬਣਾਉਂਦੇ ਹਾਂ ਮਲਾਈ ਤੋਂ ਮੱਖਣੀ। ਮਲਾਈ ਆਪਾਂ ਰੋਜ਼ ਦੁੱਧ ਤੋਂ ਲਾਹ ਕੇ ਰੱਖ ਲੈਂਦੇ ਵਾਲੀ ਵਾਲੇ ਤੋਂ। ਇਕੱਠਾ ਹੋ ਗਿਆ ਸੀ ਇੱਕ ਕੌਲਾ ਮਲਾਈ ਦਾ, ਤੇ ਬਿਨਾਂ ਮਧਾਣੀ ਤੋਂ ਆਪਾਂ ਮੱਖਣੀ ਕੱਢ ਕੇ ਦਿਖਾਵਾਂਗੇ। ਬਸ ਭਾਂਡੇ 'ਚ ਪਾ ਕੇ ਆਪਾਂ ਇਹਨੂੰ ਦੋ ਚਾਰ ਮਿੰਟ ਲਈ ਚਮਚੇ ਦੇ ਨਾਲ ਹੀ ਆਪਾਂ ਇਹਨੂੰ ਹਿਲਾਉਣਾ, ਤੇ ਬਿਨਾਂ ਮਧਾਣੀ ਤੋਂ ਮੱਖਣੀ ਨਿਕਲ ਆਉਣੀ ਹੈ, ਜਿਹਨੂੰ ਫਿਰ ਆਪਾਂ ਐਵੇਂ ਵੀ ਖਾ ਸਕਦੇ ਹਾਂ ਜਾਂ ਫਿਰ ਆਪਾਂ ਗਰਮ ਕਰਕੇ ਇਹਨੂੰ ਘਿਓ ਵੀ ਬਣਾ ਸਕਦੇ ਹਾਂ। ਬਾਹਲਾ ਝੰਜਟ ਕਰਨ ਦੀ ਲੋੜ ਹੀ ਨਹੀਂ ਆਪਾਂ ਨੂੰ ਵੀ ਮਧਾਣੀਆਂ ਕੱਢੋ ਅਤੇ ਰਿੜਕੋ, ਬਹੁਤ ਜ਼ਿਆਦਾ ਉਹਦੇ ਨਾਲ ਕੰਮ ਵੱਧ ਜਾਂਦਾ ਫਿਰ ਆਪਣਾ ਭੈਣਾਂ ਦਾ। ਅਤੇ ਬਿਲਕੁਲ ਹੀ ਸੌਖਾ ਤਰੀਕਾ ਬਸ ਆਹ ਦੋ ਮਿੰਟਾਂ 'ਚ ਹੀ ਬਸ ਮੱਖਣੀ ਤਿਆਰ ਹੋ ਜਾਂਦੀ ਹੈ ਐਵੇਂ। ਦੋ ਕੁ ਮਿੰਟ ਹਿਲਾਉਣ ਦੇ ਨਾਲ ਜਦੋਂ ਜਿਵੇਂ ਲੱਸੀ ਅਲੱਗ ਹੋਣ ਲੱਗ ਗਈ ਥੋੜ੍ਹੀ ਜਿਹੀ, ਬਸ ਉਦੋਂ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਉਣਾ ਅਤੇ ਮੱਖਣੀ ਆਪਣੀ ਤਿਆਰ। ਆਹ ਦੇਖੋ ਜੀ, ਹੁਣ ਥੋੜ੍ਹੀ ਥੋੜ੍ਹੀ ਇਹਦੇ ਵਿੱਚ ਲੱਸੀ ਹੈ ਜਿਹੜੀ ਅਲੱਗ ਹੋਣ ਲੱਗ ਪਈ ਹੈ। ਬਸ ਇੰਨਾ ਟਾਈਮ ਹੀ ਲੱਗਦਾ ਮੱਖਣੀ ਬਣਾਉਣ ਨੂੰ। ਮਧਾਣੀ 'ਚ ਆਪਾਂ ਫਿਰ ਲੰਮਾ ਪ੍ਰੋਸੈਸ ਹੋ ਜਾਂਦਾ ਵਾਹਵਾ ਆਪਣਾ, ਵਾਧੂ ਭਾਂਡੇ ਹੋ ਜਾਂਦੇ ਆ ਅਤੇ ਉਹ ਧੋਣ ਵਾਲੇ ਫਿਰ ਆਪਣੇ। ਆਹ ਲਓ ਜੀ, ਆਪਣੀ ਮੱਖਣੀ ਬਣ ਗਈ ਆ। ਆਪਾਂ ਮਲਾਈ ਨੂੰ ਫਰਿੱਜ ਚੋਂ ਕੱਢ ਕੇ ਰੱਖਤਾ ਸੀ ਅੱਧਾ ਘੰਟਾ ਪਹਿਲਾਂ ਹੀ ਬਾਹਰ। ਲਓ ਜੀ, ਆਹ ਦੇਖੋ, ਹੁਣ ਇਹਨੇ ਲੱਸੀ ਛੱਡਤੀ ਥੱਲੇ ਅਲੱਗ। ਹੁਣ ਇਹਦੇ ਵਿੱਚ ਠੰਡਾ ਪਾਣੀ ਆਪਾਂ ਪਾਵਾਂਗੇ ਤੇ ਮੱਖਣੀ ਤਿਆਰ ਆਪਣੀ। ਲਓ ਜੀ, ਮਲਾਈ ਤੋਂ ਮੱਖਣੀ ਬਣ ਗਈ ਆਪਣੀ। ਇੰਨਾ ਹੀ ਟਾਈਮ ਲੱਗਦਾ, ਮਧਾਣੀ ਨਾਲ ਆਪਾਂ ਨੂੰ ਟਾਈਮ ਵੱਧ ਲੱਗ ਜਾਂਦਾ। ਓਕੇ ਜੀ, thank you video ਦੇਖਣ ਲਈ। ਐਵੇਂ ਮੱਖਣੀ ਤਿਆਰ ਕਰ ਲਿਆ ਕਰੋ। ਆਹ ਲਓ ਜੀ, ਦੇਖੋ ਮੱਖਣੀ ਆਪਣੀ, ਲੱਸੀ ਅਲੱਗ ਆ ਤੇ ਮੱਖਣੀ ਆਪਣੀ ਇੰਨੀ ਬਣ ਕੇ ਤਿਆਰ ਹੋ ਗਈ। ਲੱਗੇ ਮੱਖਣੀ ਕੱਢਣ ਹੁਣ। ਆਹੀ ਆਪਣੇ ਕੋਲੇ ਕੌਲਾ ਮਲਾਈ ਦਾ ਸੀਗਾ ਤੇ ਇਹੀ ਕੌਲਾ ਆਪਣੇ ਕੋਲੇ ਮੱਖਣੀ ਦਾ ਨਿਕਲਿਆ ਆਉਣਾ ਜੀ। ਲਓ ਜੀ, ਕਿਸੇ ਮਧਾਣੀ ਦੀ ਨਹੀਂ ਲੋੜ ਆਪਾਂ ਨੂੰ, ਕੋਈ ਬਿਜਲੀ ਦੀ ਨਹੀਂ ਲੋੜ ਹੈਗੀ, ਆਪਣੀ ਮੱਖਣੀ ਬਣ ਗਈ ਆ। ਲਓ ਜੀ।